ਲੈ ਕੇ ਹਾਂ ਦੀ ਵੱਡੀ ਖਬਰ, ਸੋਨੇ ਚਾਂਦੀ ਦੀਆਂ ਸੋਮਵਾਰ ਨੂੰ ਵੀ ਕੀਮਤਾਂ ਘੱਟ, ਜਾਣੋ ਪੰਜਾਬ 'ਚ ਕਿੰਨੇ ਡਿੱਗ ਰੇਟ ਅਤੇ ਅੱਜ ਦਸ ਗ੍ਰਾਮ ਸਣੇ ਬਾਈ ਅਤੇ ਚੌਵੀ ਕੈਰਟ ਇੰਨਾ ਸਸਤਾ ਹੋ ਰਿਹਾ। ਇਸ ਦੇ ਨਾਲ ਹੀ ਖਬਰ ਆ ਰਹੀ ਹੈ, ਤੀਜ ਦੇ ਤਿਉਹਾਰ ਤੋਂ ਪਹਿਲਾਂ ਜੇਕਰ ਕਿ ਤੁਸੀਂ ਸੋਨੇ ਤੇ ਚਾਂਦੀ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਜਾਂ ਸੋਨੇ ਤੇ ਚਾਂਦੀ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਅੱਜ ਤੁਹਾਡੇ ਲਈ ਅਹਿਮ ਖਬਰ ਹੈ। ਦੱਸ ਦਈਏ ਕਿ ਸਰਾਫਾ ਬਾਜ਼ਾਰ ਵਿੱਚ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ। ਆਓ ਜਾਣਦੇ ਹਾਂ ਬੈਂਕ ਬਾਜ਼ਾਰ ਡੋਟ ਕਾਮ ਦੇ ਅਨੁਸਾਰ ਸਰਾਫਾ ਬਾਜ਼ਾਰ ਵਿੱਚ ਵਿਕਣ ਵਾਲੇ ਸੋਨੇ ਤੇ ਚਾਂਦੀ ਦੀ ਕੀਮਤ ਬਾਰੇ ਡਿਟੇਲ। ਇਸ ਦੇ ਨਾਲ ਹੀ ਆ ਰਹੀ ਹੈ। ਬੈਂਕ ਬਾਜ਼ਾਰ ਕੌਮ ਦੇ ਅਨੁਸਾਰ ਜੇਕਰ ਅਸੀਂ ਰਾਜਧਾਨੀ ਦਿੱਲੀ ਦੇ ਸਰਾਫਾ ਬਾਜ਼ਾਰ ਵਿੱਚ ਵਿਕਣ ਵਾਲੇ ਸੋਨੇ ਦੀ ਕੀਮਤ ਦੀ ਗੱਲ ਕਰੀਏ ਤਾਂ ਇੱਥੇ ਸੋਨੇ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਹੋਇਆ ਹੈ। ਦੱਸ ਦਈਏ ਕਿ ਬਾਈ ਕੈਰਟ ਸੋਨੇ ਦੀ ਕੀਮਤ ਜੋ ਕੱਲ੍ਹ ਸੀ, ਯਾਨੀ ਐਤਵਾਰ, ਚੁਰਾਨਵੇਂ ਹਜ਼ਾਰ ਇੱਕ ਸੌ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਦੀ ਸੀ, ਉਹ ਹੀ ਹੈ ਅਤੇ ਇਸ ਇਹ ਅੱਜ ਚੁਰਾਨਵੇਂ ਹਜ਼ਾਰ ਇੱਕ ਸੌ ਪੰਜਾਹ ਪ੍ਰਤੀ ਦਸ ਗ੍ਰਾਮ ਦਰ ਨਾਲ ਹੀ ਵਿਕੇਗਾ। ਦੂਜੇ ਪਾਸੇ ਜੇਕਰ ਚੌਵੀ ਕੈਰਟ ਦੀ ਗੱਲ ਕਰੀਏ ਤਾਂ ਜੋ ਸੋਨਾ ਕੱਲ੍ਹ ਅਠਾਨਵੇਂ ਹਜ਼ਾਰ ਅੱਠ ਸੌ ਸੱਠ ਰੁਪਏ ਸੀ ਪ੍ਰਤੀ ਦਸ ਗ੍ਰਾਮ ਦੇ ਦਰ ਨਾਲ ਵਿਕ ਰਿਹਾ ਸੀ, ਉਹ ਅੱਜ ਵੀ ਅਠਾਨਵੇਂ ਹਜ਼ਾਰ ਛੇ ਸੌ ਸੱਠ ਰੁਪਏ ਪ੍ਰਤੀ ਦਸ ਗ੍ਰਾਮ ਨਾਲ ਹੀ ਵਿਕੇਗਾ। ਇਸ ਦੇ ਨਾਲ ਹੀ ਪੰਜਾਬ ਵਿੱਚ ਸੋਨੇ ਦੀ ਕੀਮਤ ਅੱਜ ਪੱਚੀ ਅਗਸਤ ਦੋ ਹਜ਼ਾਰ ਪੱਚੀ ਪੰਜਾਬ ਵਿੱਚ ਬਾਈ ਕੈਰਟ ਸੋਨੇ ਦੀ ਕੀਮਤ ਨੌ ਹਜ਼ਾਰ ਚਾਰ ਸੌ ਪੰਦਰਾਂ ਪ੍ਰਤੀ ਗ੍ਰਾਮ, ਜਦ ਕਿ ਚੌਵੀ ਕੈਰਟ ਸੋਨੇ ਦੀ ਕੀਮਤ ਲਗਭਗ ਦਸ ਹਜ਼ਾਰ ਤਰਵੰਜਾ ਪ੍ਰਤੀ ਗ੍ਰਾਮ ਹੈ। ਇਹ ਇਸ ਇਹ ਵਾਰ ਦਰ ਸ਼ਹਿਰਾਂ ਦੇ ਆਧਾਰ 'ਤੇ ਥੋੜ੍ਹੀਆਂ ਵੱਖਰੀਆਂ ਹੋ ਸਕਦੀਆਂ ਹਨ। ਉਦਾਹਰਨ ਵਜੋਂ ਅੰਮ੍ਰਿਤਸਰ ਬਾਈ ਕੈਰਟ ਸੋਨੇ ਦੀ ਕੀਮਤ ਤਰਾਨਵੇਂ ਹਜ਼ਾਰ ਤੀਹ ਪ੍ਰਤੀ ਗ੍ਰਾਮ ਅਤੇ ਨੌ ਹਜ਼ਾਰ ਤਿੰਨ ਸੌ ਤੀਹ ਪ੍ਰਤੀ ਗ੍ਰਾਮ ਉਪਲਬਧ ਹੈ, ਜਦਕਿ ਚੌਵੀ ਕੈਰਟ ਸੋਨੇ ਦੀ ਕੀਮਤ ਦਸ ਹਜ਼ਾਰ ਇੱਕ ਸੌ ਸਤੱਤਰ ਪੁਆਇੰਟ ਵਿਕ ਰਹੀ ਹੈ। ਧੰਨਵਾਦ।